Jagbani TV ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ ਪਤੰਗਾਂ ਦੇ ਸੀਜ਼ਨ ਦਾ ਆਗਮਨ ਹੋ ਚੁੱਕਿਆ ਹੋਇਆ ਹੈ ਤੇ ਲੋਕਾਂ ਦੇ ਵੱਲੋਂ ਪਤੰਗਾਂ ਉਡਾਉਣ ਦੇ ਲਈ ਚਾਈਨਾ ਡੋਰ ਦਾ ਪ੍ਰਯੋਗ ਕੀਤਾ ਜਾਂਦਾ ਹੈ, ਜਿਸ ਦੇ ਉੱਤੇ ਠੱਲ ਪਾਉਣ ਦੇ ਲਈ ਪੁਲਿਸ ਦੇ ਵੱਲੋਂ ਵੀ ਅਨੇਕਾਂ ਹੀ ਕਾਰਵਾਈਆਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਅੱਜ ਵੀ ਥਾਣਾ ਸਿਟੀ ਪੁਲਿਸ ਅਤੇ ਸਪੈਸ਼ਲ ਸੈੱਲ ਦੀ ਟੀਮ ਦੇ ਵੱਲੋਂ ਰਵਿੰਦਰ ਕੁਮਾਰ ਨਾਮਕ ਵਿਅਕਤੀ, ਜੋ ਕਿ ਕੱਚੇ ਟੋਬੇ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਉਸ ਨੂੰ 34 ਗੱਟੂਆਂ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਜਾਣਕਾਰੀ ਦਿੰਦਿਆਂ ਹੋਇਆਂ DSP city Devdutt Sharma ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਚਾਈਨਾ ਡੋਰ ਦੇ ਉੱਤੇ, ਗੱਟੂਆਂ ਦੇ ਉੱਤੇ ਠੱਲ ਪਾਉਣ ਦੇ ਲਈ ਅਨੇਕਾਂ ਹੀ ਕਾਰਵਾਈਆਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਜਿਸ ਦੇ ਤਹਿਤ ਹੀ ਅੱਜ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਇਸ ਵਿਅਕਤੀ ਰਵਿੰਦਰ ਕੁਮਾਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੇ ਉੱਤੇ ਵੱਖ-ਵੱਖ ਧਾਰਾਵਾਂ ਦੇ ਅਧੀਨ ਮਾਮਲਾ ਦਰਜ ਕਰਕੇ ਪੁਲਿਸ ਦੇ ਵੱਲੋਂ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਸਖਤ ਸ਼ਬਦਾਂ ਦੇ ਵਿੱਚ ਇਹ ਕਿਹਾ ਹੈ ਕਿ ਜਿਹੜੇ ਵੀ ਵਿਅਕਤੀ ਚਾਈਨਾ ਡੋਰ ਵੇਚਣ ਦਾ ਕੰਮ ਕਰਦੇ ਨੇ, ਉਹਨਾਂ ਦੇ ਉੱਤੇ ਸਖਤ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਬਾਕੀ ਕੀ ਕੁਝ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਭਾਜੀ, ਇੱਧਰ ਫੇਸ ਘੁਮਾਈ। ਬੱਬੂ ਭਾਜੀ, ਕਿੰਨੇ ਕੁ ਡੱਬੇ?
ਅੱਜ ਇੱਕ ਸਪੈਸ਼ਲ ਡਰਾਈਵ ਜਿਹੜੀ ਹੈ ਮਾਨਯੋਗ SSP ਵੱਲੋਂ ਚਲਾਈ ਗਈ ਸੀ, ਜਿਹਦੇ ਚ ਚਾਈਨਾ ਡੋਰ ਨੂੰ ਫੜਨ ਸੰਬੰਧੀ ਅਸੀਂ ਆਪਰੇਸ਼ਨ ਜਿਹੜੇ ਆ ਲੱਖ ਲੱਖ ਵੱਖ-ਵੱਖ ਜਗ੍ਹਾ ਤੇ ਲਾਂਚ ਕੀਤੇ ਤੇ ਅੱਜ ਸਾਨੂੰ ਇੱਕ ਬੜੀ ਅੱਛੀ ਜਿਹੜੀ ਰਿਕਵਰੀ ਆ, 34 ਗੱਟੇ ਡੋਰ ਤੇ ਸਮੇਤ ਰਵਿੰਦਰ ਕੁਮਾਰ ਸਨ ਆਫ ਆ ਜਿਹੜਾ ਕੱਚਾ ਟੋਬਾ ਹੈਗਾ, ਇਹਦੀ ਦੁਕਾਨ ਹੈਗੀ ਹੈ ਰਵਿੰਦਰ ਕੁਮਾਰ ਦੀ, ਇੱਥੋਂ ਇਹ ਫੜਿਆ ਗਿਆ। ਠੀਕ ਹੈ ਜੀ। ਇਹ ਨਾਲ ਕਨਫੈਕਸ਼ਨਰੀ ਦੀ ਦੁਕਾਨ ਕਰਦਾ ਤੇ ਨਾਲ ਇਹ ਡੋਰ ਤੇ ਪਤੰਗਾਂ ਨੂੰ ਵੇਚਦਾ ਸੀਗਾ ਤੇ ਉਹ ਆਮ ਜਿਹੜੀ ਸਧਾਰਨ ਡੋਰ ਦੀ ਆੜ ਦੇ ਵਿੱਚ ਇਹ ਜਿਹੜੀ ਚਾਈਨਾ ਡੋਰ ਆ, ਇਹ ਵੇਚ ਰਿਹਾ ਸੀਗਾ ਤੇ ਇਹ ਰੰਗੇ ਹੱਥੀਂ ਜਿਹੜਾ ਉਹ ਕਾਬੂ ਕੀਤਾ ਗਿਆ। ਇਹਨੂੰ ਸਧਾਰਨ ਜਿਹੜੀ ਡੋਰ ਦਾ ਉਹਦਾ ਨਾਂ ਦਿੰਦਾ ਸੀ, ਬਲਕਿ ਇਹ ਚਾਈਨਾ ਡੋਰ ਹੈ ਤੇ ਇਹਦੇ ਨਾਲ ਜਿਹੜਾ ਆਮ ਜਾਨ ਤੇ ਮਾਲ ਦਾ ਲੋਕਾਂ ਨੂੰ ਖਤਰਾ ਹੈਗਾ, ਜਿਹਦੇ ਨਾਲ ਆਮ ਮਨੁੱਖੀ ਤੇ ਜੀਵਾਂ ਨੂੰ ਬਹੁਤ ਜ਼ਿਆਦਾ ਇਹਦਾ ਖਤਰਾ ਹੈ। ਇਹਨੇ ਇਹ ਕਰਕੇ ਤੇ ਬਹੁਤ ਕਾਨੂੰਨ ਨੂੰ ਆਪਣੇ ਹੱਥ 'ਚ ਲਿਆ। ਅਸੀਂ ਕਾਨੂੰਨ ਦੇ ਤਹਿਤ ਸਖਤ ਤੋਂ ਸਖਤ ਕਾਰਵਾਈ ਇਹਦੇ ਤੇ ਕਰਾਂਗੇ ਤੇ FIR ਇਹਦੇ ਲੌਜ ਜਿਹੜੀ ਹੈ ਕਰਕੇ ਤੇ ਇਹਨੂੰ ਜੇਲ੍ਹ ਭੇਜਾਂਗੇ।
ਤੇ ਪ੍ਰਸ਼ਾਸਨ ਵੱਲੋਂ ਲਗਾਤਾਰ ਵਾਰ-ਵਾਰ ਇਦਾਂ ਦੀ ਕਾਰਵਾਈਆਂ ਵੀ ਕੀਤੀਆਂ ਜਾਂਦੀਆਂ, ਫੜੇ ਜਾਂਦੇ, ਪਰ ਲੋਕ ਜਿਹੜੇ ਨਹੀਂ ਹਟਦੇ, ਉਹਨਾਂ ਨੂੰ ਕੀ?
ਦੇਖੋ, ਗੱਲ ਇਹ ਹੈ ਜੀ, ਮੇਰੀ ਇੱਕ ਅਪੀਲ ਹੈ ਕਿ ਇਹੋ ਜਿਹੀਆਂ ਅਜਿਹੀਆਂ ਹਰਕਤਾਂ ਨਾ ਕਰੋ। ਅਸੀਂ ਵੱਧ ਤੋਂ ਵੱਧ ਕਾਨੂੰਨ ਦਾ ਸਹਾਰਾ ਲੈ ਕੇ ਇਹਨੂੰ ਜਿੰਨੀ ਤੋਂ ਸਖਤ ਤੋਂ ਸਖਤ ਜਿਹੜੀ ਕਾਰਵਾਈ ਉਹ ਅਸੀਂ ਅਮਲ 'ਚ ਲਿਆਵਾਂਗੇ। ਕੋਈ ਵੀ ਬੰਦਾ ਇਹਦੇ ਲਈ ਕੋਈ ਸ਼ਹਿਰ 'ਚੋਂ ਸਾਨੂੰ ਇਨਫੋਰਮੇਸ਼ਨ ਦਿੰਦਾ ਹੈ, ਅਸੀਂ ਫੌਰੀ ਤੌਰ ਤੇ ਉਹਦੇ ਜਾ ਕੇ ਤੇ ਉੱਥੇ ਜਿਹੜੀ ਹੈਗੀ ਆ ਉਹਦਾ ਸਹਿਯੋਗ ਦੇ ਨਾਲ ਗ੍ਰਿਫਤਾਰੀ ਕਰਾਂਗੇ ਤੇ ਬਰਾਮਦਗੀ ਕਰਾਂਗੇ ਡੋਰ ਦੀ। ਲੋਕਾਂ ਨੂੰ ਸਖਤ ਹਦਾਇਤ ਹੈ ਕਿ ਇਹਦੇ ਨਾਲ ਜਿਹੜਾ ਆਮ ਜਨ ਜੀਵਨ ਦਾ ਖਤਰਾ ਹੈਗਾ। ਇਹਦੇ ਚ ਪੰਛੀ ਵੀ ਮਾਰੇ ਜਾਂਦੇ ਤੇ ਆਮ ਬੰਦੇ ਦੇ ਕਿਤੇ ਵੀ ਇਹ ਡੋਰ ਲੱਗ ਜਾਵੇ ਤੇ ਉਹਦਾ ਅੰਗ ਨੂੰ ਕੱਟਣਾ ਪੈਂਦਾ, ਜਿਹੜੀ ਕਿ ਇੱਕ ਡੇਂਜਰ ਟੂ ਲਾਈਫ ਹੈਗੀ ਹੈ।
ਸਰ, ਜਦੋਂ ਮੰਨ ਲਓ ਇਸ ਤੇ ਰੇਡ ਕੀਤੀ ਗਈ ਤੇ ਕੁਝ ਵਿਅਕਤੀਆਂ ਦਾ ਕਹਿਣਾ ਸੀ ਕਿ ਕੁਝ ਨਹੀਂ, 188 ਦੇ ਤਹਿਤ ਕਾਰਵਾਈ ਹੋਗੀ, ਥੋੜੀ ਦੇਰ ਤੱਕ ਬਾਹਰ ਆ ਜਾਏਗਾ।
ਨਹੀਂ, ਐਸਾ ਕੁਝ ਨਹੀਂ ਜੀ। ਅਸੀਂ ਇਹਦੇ ਤੇ 188 ਕੱਲੀ ਨਹੀਂ, ਨਾਲ ਜਿਹੜੀਆਂ ਬਣਦੀਆਂ ਧਾਰਾਵਾਂ ਉਹ ਵੀ ਨਾਲ ਲਾਈਆਂ। ਇਹਦੇ ਚ ਅਸੀਂ ਇੱਕ 125 BNS ਲਾਈ ਹੈ, 223 BNS ਔਰ 318 BNS, ਕੱਲੀ 188 ਨਹੀਂ।
ਸ਼ਹਿਰ 'ਚ ਸਰ ਹੋਰ ਵੀ ਕਈ ਬੰਦੇ ਕੰਮ ਕਰ ਰਹੇ ਵੇਚ ਰਹੇ।
ਇਹਦੀ ਜੇਲ੍ਹ ਚ ਭੇਜਾਂਗੇ।